ਕੀ ਹੈਗਾ ਰਿਜ਼ਲਟ ਔਰ ਸੈਂਪਲਿੰਗ ਜਿਹੜੀ ਹੈਗੀ ਆਈ ਹੈਗੀ ਕੁੰਨੇ ਸੈਂਪਲ ਫੇਲ ਹੋਏ ਆ ਔਰ ਕੀ ਕਹੋਗੇ ਲੋਕਾਂ ਨੂੰ ਜਿਹੜੇ ਜੁਲਾਈ ਦੇ ਮਹੀਨੇ ਚ ਅਸੀਂ ਸੈਂਪਲ ਭੇਜੇ ਸੀਗੇ ਉਹ ਤਕਰੀਬਨ ਠੀਕ ਆਏ ਆ ਉਸ ਤੋਂ ਪਹਿਲਾਂ ਵਾਲੇ ਕਾਫੀ ਫੇਲ ਆਏ ਸੀਗੇ ਪੀਨ ਅਯੋਗ ਪਾਇਆ ਗਿਆ ਸੀ ਪਾਣੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਆ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਏ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇੰਨਾ ਰੋਗਾਂ ਤੋਂ ਆਪਾਂ ਅੰਗਰੇਜ਼ੇ ਤੋਂ ਹੋ ਸਕਦੇ ਆ ਤੇ ਇਹ ਵੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਆ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ ਇਹਦੇ ਚ ਕੁਝ ਪ੍ਰੋਸੈਸਿਸ ਵਾਟਰ ਵਰਕਸ ਹੁੰਦੇ ਆ ਜਿਹੜੇ ਕਿ ਅਗਰ ਅੱਛੀ ਤਰ੍ਹਾਂ ਫਾਲੋ ਕੀਤੇ ਜਾਣ ਤਾਂ ਪਾਣੀ ਪੀਣ ਯੋਗ ਹੋ ਸਕਦਾ ਹੈ ਉਹਦੇ ਚ ਇੰਨਾ ਕੋਲ ਸੈਂਡ ਗ੍ਰੇਵਲ ਫਿਲਟਰਸ ਹੁੰਦੇ ਆ ਪਹਿਲਾਂ ਪਾਣੀ ਉਹਨਾਂ ਤੋਂ ਲੰਘਾ ਕੇ ਸ਼ੁੱਧ ਕੀਤਾ ਜਾਂਦਾ ਫਿਰ ਜਦ ওভারਹੈਡ ਟੈਂਕ ਚ ਪੰਪ ਕੀਤਾ ਜਾਂਦਾ ਤਾਂ ਉਹਦੇ ਨਾਲ ਕਲੋਰੀਨ ਦੇ ਸਿਲੰਡਰਸ ਅਟੈਚ ਹੋ ਜਾਂਦੇ ਆ ਤਾਂ ਉਹ ਕਲੋਰੀਨੇਸ਼ਨ ਪਾਣੀ ਦੀ ਹੋ ਜਾਂਦੀ ਹੈ ਤਾਂ ਜਿਹੜੇ ਨੁਕਸਾਨ ਦੇ ਬੈਕਟੀਰੀਆ ਜਾਂ ਵਾਇਰਸਸ ਹੈ ਉਹ ਖਤਮ ਹੋ ਜਾਂਦੇ ਆ ਪਰ ਇਹ ਅਗਰ ਪ੍ਰੋਸੈਸ ਪੂਰੇ ਫਾਲੋ ਹੋ ਜਾਂਦਾ ਤਾਂ ਪਾਣੀ ਪੀਣ ਯੋਗ ਹੋ ਜਾਂਦਾ ਆਮ ਲੋਕਾਂ ਨੂੰ ਕੀ ਸਲਾਹ ਦਿਓਗੇ ਜਿਵੇਂ ਕਿ ਆਪ ਪਬਲਿਕ ਪਲੇਸਿਸ ਤੇ ਟੈਬਸ ਲੱਗੀਆਂ ਦੇਖਦੇ ਆ ਜਾਂ ਪਾਣੀ ਪੀ ਲੈਣੇ ਜਾਂ ਕੁਝ ਇਸ ਤਰ੍ਹਾਂ ਦਾ ਕੀ ਸਲਾਹ ਦਿਓਗੇ ਇਸ ਮਾਮਲੇ ਦੇ ਵਿੱਚ ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਕਈ ਮੂਲਕ ਹੈ ਜਿਹੜੇ ਉਹ ਕਲੇਮ ਕਰਦੇ ਆ ਕਿ ਸਾਡਾ ਟੂਟੀਆਂ ਚੋਂ ਜਿਹੜਾ ਪਾਣੀ ਵਗਦਾ ਉਹ ਪੀਣ ਯੋਗ ਹੈ ਪਰ ਮੈਂ ਨਹੀਂ ਸਮਝਦਾ ਕਿ ਸਾਡੇ ਮੂਲਕ ਚ ਕੋਈ ਵੀ ਸੂਬਾ ਜਾਂ ਸੂਬਾ ਸਰਕਾਰ ਇਹ ਕਲੇਮ ਕਰ ਸਕਦੀ ਹੈ ਕਿ ਜਿਹੜਾ ਟੂਟੀਆਂ ਚੋਂ ਮਿਨਿਸਪਲ ਟੈਪਸ ਚੋਂ ਪਾਣੀ ਆ ਰਿਹਾ ਉਹ ਪੀਣ ਯੋਗ ਹੈਗਾ ਤਾਂ ਇਸ ਚੀਜ਼ ਬਾਰੇ ਮੈਨੂੰ ਲੱਗਦਾ ਹੈ ਕਿ ਆਮ ਲੋਕ ਸਾਰੇ ਸੋਸ਼ੀਓ ਇਕਨੋਮਿਕ ਸਟੇਟਸ ਦੇ ਜਾਗਰੂਕ ਨੇ ਤੁਸੀਂ ਜਗ੍ਹਾ ਜਗ੍ਹਾ ਤੇ ਦੇਖਦੇ ਹੋ ਆਰਓ ਵਾਟਰ ਦੇ ਪਲਾਂਟਸ ਲੱਗੇ ਹਰ ਗਲੀ ਚ ਪਲਾਂਟ ਹੈ ਉਹਦਾ ਕਾਰਨ ਵੀ ਇਹੀ ਹੈ ਕਿ ਲੋਕ ਅਵੇਅਰ ਨੇ ਪਾਣੀ ਚ ਕੋਈ ਦਿੱਕਤ ਹੈਗੀ ਹੈ ਜਿਵੇਂ ਕਈ ਜਗ੍ਹਾ ਤੇ ਪਾਈਪਾਂ ਪੁਰਾਣੀਆਂ ਹੋ ਚੁੱਕੀਆਂ ਸੀਵੇਜ ਤੇ ਡਰਿੰਕਿੰਗ ਵਾਟਰ ਮਿਕਸ ਹੋ ਜਾਂਦੇ ਨੇ ਤਾਂ ਉੱਥੇ ਪਾਈਪਾਂ ਰਿਪਲੇਸ ਜਦ ਹੋ ਜਾਣਗੀਆਂ ਜਦੋਂ ਵੀ ਆਉਣ ਵਾਲੇ ਸਮੇਂ 'ਚ ਹੋ ਜਾਣਗੀਆਂ ਪਾਣੀ ਦੀ ਕੁਆਲਿਟੀ ਬਿਹਤਰ ਹੋ ਜਾਏਗੀ ਉਹਨਾਂ 'ਚ ਆਪਾਂ ਨੂੰ ਕੋਈ ਨਾ ਕੋਈ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ ਅਗਰ ਕੋਈ ਆਊਟ ਬ੍ਰੇਕ ਹੋ ਜਾਂਦੀ ਹੈ ਕਿਤੇ ਜਾਵਾ ਕੇਸੇਸ ਆ ਜਾਂਦੇ ਆ ਕਿਸੇ ਗਲੀ ਮੁਹੱਲੇ 'ਚ ਜਾਂ ਪਿੰਡ 'ਚ ਤਾਂ ਉੱਥੇ ਅਸੀਂ ਬੋਇਲਿੰਗ ਦੀ ਸਲਾਹ ਦਿੰਨੇ ਆ ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀ ਲਿਆ ਜਾਏ ਆਦਰਵਾਇਜ਼ ਉਸ ਏਰੀਆ ਦੇ ਲੋਕ ਇਸ ਗੱਲ ਤੋਂ ਜਾਣੂ ਹੁੰਦੇ ਆ ਵੀ ਆ ਜਿਹੜਾ ਵਾਟਰ ਸੋਰਸ ਹੈ ਸੇਫ ਹੈ ਇਆ ਇਹ ਨਹੀਂ ਹੈ ਔਰ ਆਪਾਂ ਕੀ ਮਾਇਰਜ਼ ਲੈਣੇ ਆਪਾਂ ਪਹਿਲਾਂ ਡਿਸਕਸ ਕੀਤਾ ਜਿਵੇਂ ਕਿ ਆਰਓ ਹੈ ਜਾਂ ਹੋਰ ਇਸ ਤਰ੍ਹਾਂ ਦੇ ਕਿ ਜੇ ਤੋਂ ਫੇਲ ਆਂਦੇ ਸੈਂਪਲ ਫਿਰ ਆਪਾਂ ਉਹਨਾਂ ਨੂੰ ਖਾਸ ਹਦਾਇਤ ਕੋਈ ਦਿੰਨੇ ਹੈਗੇ ਨਾਲ-ਨਾਲ ਅਸੀਂ ਹਦਾਇਤ ਦਿੰਨੇ ਆ ਜੀ ਅਗਰ ਉਹ ਵਾਟਰ ਵਰਕਸ ਦਾ ਸੈਂਪਲ ਲਿਆ ਗਿਆ ਤਾਂ ਕਲੋਰੀਨੇਸ਼ਨ ਉੱਥੇ ਜ਼ਿਆਦਾ ਮਿਕਦਾਰ ਚ ਕੀਤੀ ਜਾ ਸਕਦੀ ਹੈ ਉਹਦੇ ਨਾਲ ਪਾਣੀ ਸੇਫ ਹੋ ਜਾਂਦਾ ਔਰ ਆਪਣੇ ਜਿਹੜੇ ਫਿਲਟਰਸ ਵਗੈਰਾ ਹੁੰਦੇ ਆ ਗ੍ਰੇਵਲ ਤੇ ਸੈਂਡ ਫਿਲਟਰਸ ਉਨ੍ਹਾਂ ਦੀ ਵੀ ਮੇਨਟੇਨੈਂਸ ਅਗਰ ਅੱਛੀ ਤਰ੍ਹਾਂ ਕੀਤੀ ਜਾਂਦੀ ਹੈ ਤਾਂ ਪਾਣੀ ਦੀ ਕੁਆਲਿਟੀ ਸੁਧਾਰ ਹੋ ਜਾਂਦਾ ਹੈ